ਹੋ ਕੱਲ੍ਹ ਲਾਇਬ੍ਰੇਰੀ ਵਿੱਚ ਅੜਿਆ ਵੇ, ਮੈਂ ਉਹ ਨਾਵਲ ਸੀ ਪੜ੍ਹਿਆ ਵੇ, ਜੋ ਪੜ੍ਹਦਾ ਸੀ ਤੂੰ ਪਰਸੋਂ ਵੇ। ਕੱਲ੍ਹ ਲਾਇਬ੍ਰੇਰੀ ਵਿੱਚ ਅੜਿਆ ਵੇ, ਮੈਂ ਉਹ ਨਾਵਲ ਸੀ ਪੜ੍ਹਿਆ ਵੇ, ਜੋ ਪੜ੍ਹਦਾ ਸੀ ਤੂੰ ਪਰਸੋਂ ਵੇ। ਇੱਕ ਪਾਤਰ ਤੇਰੇ ਵਰਗਾ ਸੀ, ਜੋ ਸਾਊ ਸਰਦਾ ਵਰਦਾ ਸੀ, ਇੰਜ ਲੱਗਿਆ ਉਤਰਿਆ ਅਰਸ਼ੋਂ ਵੇ। ਕੱਲ੍ਹ ਲਾਇਬ੍ਰੇਰੀ ਵਿੱਚ ਅੜਿਆ ਵੇ। ਹੋ ਕਾਹਤੋਂ ਹਾਸਾ ਕਦੇ ਹੀ ਆਉਂਦਾ ਓ ਵਿਅੰਗਮਈ, ਫਿੱਕੇ ਪਾਵੇਂ ਕੁੜਤੇ ਵੇ, ਕੋਈ ਚੱਜ ਦਾ ਰੰਗ ਨਹੀਂ, ਕੋਈ ਚੱਜ ਦਾ ਰੰਗ ਨਹੀਂ। ਤੇਰੇ ਪੱਗ ਬਣਾ ਕੇ ਸੂਟ ਜਹੀ, ਖੁਦ ਪਾਵਾਂ ਜੁੱਤੀ ਬੂਟ ਜਹੀ, ਸਾਡੀ ਜ਼ਿੰਦਗੀ ਵਿੱਚ ਜੇ ਪਰਤੋਂ ਵੇ। ਕੱਲ੍ਹ ਲਾਇਬ੍ਰੇਰੀ ਵਿੱਚ ਅੜਿਆ ਵੇ, ਮੈਂ ਉਹ ਨਾਵਲ ਸੀ ਪੜ੍ਹਿਆ ਵੇ, ਜੋ ਪੜ੍ਹਦਾ ਸੀ ਤੂੰ ਪਰਸੋਂ ਵੇ। ਹੋ ਵੱਖ ਜਹਾਨੋਂ ਰਹਿਣਾ ਏ, ਆਪਣੀ ਆਦਤ ਕਰਦਾ ਏ, ਹੈ ਕੀ ਕਾਗਜ਼ ਚੋਂ ਦਿਸਦਾ ਜੋ ਸਾਰਾ ਦਿਨ ਪੜ੍ਹਦਾ ਏ, ਸਾਰਾ ਦਿਨ ਪੜ੍ਹਦਾ ਏ। ਵੇ ਤੈਨੂੰ ਫੋਲੋ ਕੀਤਾ ਕਿੱਦੇ ਦਾ, ਸੋਡਾ ਨਾਟਕ ਦੇਖਿਆ ਜਿੱਦੇ ਦਾ, ਸਿਰ ਛੱਤ ਲੱਭ ਗਈ ਚੜ੍ਹਤੋਂ ਵੇ। ਹੋ ਕੱਲ੍ਹ ਲਾਇਬ੍ਰੇਰੀ ਵਿੱਚ ਅੜਿਆ ਵੇ, ਮੈਂ ਉਹ ਨਾਵਲ ਸੀ ਪੜ੍ਹਿਆ ਵੇ, ਜੋ ਪੜ੍ਹਦਾ ਸੀ ਤੂੰ ਪਰਸੋਂ ਵੇ। ਹੋ ਆਪਣੇ ਨਾਂ ਦੇ ਦਸਤਖਤ ਮੇਰੇ ਹੱਥ ਤੇ ਕਰ ਦੇ ਵੇ, ਹੈ ਨਾਟਕ ਤੋਂ ਚੱਲ ਅਸਲ ਹੋ ਜਾਈਏ ਪਿੱਛੇ ਪਰਦੇ ਵੇ। ਮੈਨੂੰ ਕਵਿਤਾ ਵਾਂਗੂ ਲਿਖ ਦੇ ਵੇ, ਤੇਰੇ ਹੱਥੋਂ ਅੱਖਰ ਵਿਕਦੇ ਵੇ, ਸਾਡੀ ਵਿੱਚ ਹੀ ਹੋ ਜੇ ਵਰਤੋਂ ਵੇ। ਹੋ ਕੱਲ੍ਹ ਲਾਇਬ੍ਰੇਰੀ ਵਿੱਚ ਅੜਿਆ ਵੇ, ਮੈਂ ਉਹ ਨਾਵਲ ਸੀ ਪੜ੍ਹਿਆ ਵੇ, ਜੋ ਪੜ੍ਹਦਾ ਸੀ ਤੂੰ ਪਰਸੋਂ ਵੇ। ਕੱਲ੍ਹ ਲਾਇਬ੍ਰੇਰੀ ਵਿੱਚ ਅੜਿਆ ਵੇ, ਮੈਂ ਉਹ ਨਾਵਲ ਸੀ ਪੜ੍ਹਿਆ ਵੇ, ਜੋ ਪੜ੍ਹਦਾ ਸੀ ਤੂੰ ਪਰਸੋਂ ਵੇ। ਹੋ ਕੱਲ੍ਹ ਲਾਇਬ੍ਰੇਰੀ ਵਿੱਚ ਅੜਿਆ ਵੇ, ਮੈਂ ਉਹ ਨਾਵਲ ਸੀ ਪੜ੍ਹਿਆ ਵੇ, ਜੋ ਪੜ੍ਹਦਾ ਸੀ ਤੂੰ ਪਰਸੋਂ ਵੇ। Thank you.